ਜੀ ਭੈਣ ਜੀ, ਅੱਜ ਜਿਹੜੀ ਚੋਣ ਮੁਹਿੰਮ ਦਾ ਆਗਾਜ਼ ਨਿਹਾਲ ਸਿੰਘ ਵਾਲਾ ਤੋਂ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ ਤੇ ਜਿਸ ਢੰਗ ਦੇ ਨਾਲ ਕਾਂਗਰਸ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਹੈ, ਕੀ ਕਹਿਣਾ ਚਾਹੋਗੇ?
ਅੱਜ ਮੈਂ ਬਹੁਤ ਖੁਸ਼ ਹਾਂ ਕਿ ਜਿਹੜਾ ਸਾਡਾ ਨਿਹਾਲ ਸਿੰਘ ਵਾਲਾ ਹਲਕਾ ਹੈ, ਸਾਡੀ ਕਰਮ ਭੂਮੀ ਆ ਔਰ ਇੰਨੀ ਵੱਡੀ ਗਿਣਤੀ ਵਿੱਚ ਸਾਰੇ ਅਹੁਦੇਦਾਰ ਜਿਹੜੇ ਹਾਜ਼ਰ ਹੋਏ ਆ ਇਸ ਮੀਟਿੰਗ ਵਿੱਚ। ਔਰ ਮੈਂ ਲਾਈਕ ਇਹ ਅੱਜ ਸਾਈਨ ਹੈ ਕਿ ਜਿਹੜੀ ਇਹ ਲੋਕ ਸਭਾ ਹਲਕਾ ਦੀ ਸੀਟ ਹੈ, ਇਹ ਵੱਡੀ ਲੀਡ ਨਾਲ ਇਹ ਸਾਰੇ ਮੇਰੇ ਭੈਣ ਭਰਾ ਜਿਤਾ ਕੇ ਮੈਨੂੰ ਲੋਕ ਸਭਾ 'ਚ ਭੇਜਣਗੇ ਔਰ ਇਹ ਸੀਟ ਹੈ ਜਿਹੜੀ ਵੱਡੀ ਲੀਡ ਨਾਲ ਜਿੱਤੀ ਜਾਊਗੀ। ਔਰ ਲੋਕਾਂ ਦਾ ਇੰਨਾ ਉਤਸ਼ਾਹ ਹੈ, ਇੰਨਾ ਪਿਆਰ ਦੇ ਰਹੇ ਆ ਲੋਕ ਹੋਣੀ, ਔਰ ਜਿਹੜਾ 1 ਜੂਨ ਨੂੰ ਮਿਲਣਾ ਉਹ ਤਾਂ ਮੈਂ ਸੋਚ ਵੀ ਨਹੀਂ ਸਕਦੀ ਗੀ। ਬਹੁਤ ਖੁਸ਼ ਹਾਂ ਮੈਂ।
ਜਿਵੇਂ ਕਿ ਕਿਹਾ ਜਾ ਰਿਹਾ ਕਿ ਤੁਸੀਂ ਫਰੀਦਕੋਟ ਦੀ ਧੀ ਤੇ ਮੋਗੇ ਦੀ ਨੂੰਹ ਜਿਨ੍ਹਾਂ ਨੂੰ ਟਿਕਟ ਦੇ ਕੇ ਨਵਾਜਿਆ ਹੈ। ਪਰ ਜੇ ਵਿਰੋਧੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਅਮਰੀਕਾ ਤੋਂ ਆਏ ਹੈ ਤੇ ਇਹ ਵੀ ਅਮਰੀਕਾ ਵਾਪਸ ਚਲੇ ਜਾਣਗੇ। ਇਹਦਾ ਕੀ ਜਵਾਬ ਦੇਣਾ ਚਾਹੋਗੇ?
ਦੇਖੋ, ਮੇਰਾ ਪਰਿਵਾਰ ਇੱਥੇ ਆ, ਮੇਰੇ ਬੱਚੇ ਇੱਥੇ ਆ ਔਰ ਮੈਂ ਇੱਕ ਐਜ਼ ਏ ਮਦਰ ਮੇਰਾ ਇਹ ਰਾਈਟ ਵੀ ਆ ਕਿ ਮੈਂ ਆਪਣੀ ਫੈਮਿਲੀ ਨੂੰ ਦੇਖਣਾ ਹੁੰਦਾ ਹੈ, ਕਿਉਂਕਿ ਮੇਰੇ ਬੱਚੇ ਹਲੇ ਛੋਟੇ ਆ, ਅਨਮੈਰਿਡ ਆ। ਮੈਨੂੰ ਥੋੜਾ ਸਮਾਂ ਆਪਣੇ ਬੱਚਿਆਂ ਵਾਸਤੇ ਵੀ ਚਾਹੀਦਾ ਹੁੰਦਾ। ਕੋਈ ਮੈਂ ਅਮਰੀਕਾ 'ਚ ਪੱਕੀ ਨਹੀਂ ਹੈਗੀ ਵੀ ਮੈਂ ਉੱਥੇ ਰਹਿਣਾ ਹੈ। ਹਸਬੈਂਡ ਮੇਰੇ ਇੱਥੇ 24 ਘੰਟੇ ਤੁਹਾਡੇ ਵਿੱਚ ਹਾਜ਼ਰ ਰਹਿੰਦੇ ਆ ਇਸ ਹਲਕੇ 'ਚ। ਇਹ ਤਾਂ ਐਵੇਂ ਵਿਰੋਧੀਆਂ ਨੇ ਕੋਈ ਐਵੇਂ ਗੱਲ ਉਠਾਈ ਹੋਈ ਆ, ਕੋਈ ਇਹਦੇ ਵਿੱਚ ਕੋਈ ਲੌਜਿਕ ਤਾਂ ਹੈ ਨਹੀਂਗਾ ਗੱਲ 'ਚ।
ਦੇਖੋ, ਗੱਲ ਇਹ ਹੈ ਵੀ ਜਿਹੜੀ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਕਾਂਗਰਸ ਹਾਈ ਕਮਾਂਡ ਨੇ ਟਿਕਟ ਦਿੱਤੀ ਹੈ, ਪਹਿਲਾਂ ਤਾਂ ਮੈਂ ਸਾਰੇ ਜਿਹੜੇ ਨਿਹਾਲ ਸਿੰਘ ਵਾਲੇ ਦੇ ਵਰਕਰ, ਇਹਨਾਂ ਦੇ ਜ਼ਰੀਏ ਸਮੁੱਚੀ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਵਰਕਰਾਂ ਦੀ ਆਵਾਜ਼ ਤੇ, ਕਿਉਂਕਿ ਵਿਦਇਨ ਪਾਰਟੀ ਇੱਕ VOTING ਹੋਈ, ਇੱਕ ਸਰਵੇ ਹੋਇਆ, ਜਿਹਦੇ ਵਿੱਚ ਇੱਕ ਇੱਕ ਵੋਟਰ ਨੇ, ਇੱਕ ਇੱਕ ਸਪੋਰਟਰ ਨੇ, ਕਾਂਗਰਸ ਪਾਰਟੀ ਨੂੰ ਜਿਹੜੇ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਨੇ ਇਹਨਾਂ ਦੇ ਹੱਕ ਵਿੱਚ ਫਤਵਾ ਦਿੱਤਾ ਔਰ ਉਹ ਸਰਵੇ ਦੇ ਆਧਾਰ ਤੇ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ। ਇਸ ਕਰਕੇ ਮੈਂ ਸਮੁੱਚੀ ਹਾਈ ਕਮਾਂਡ ਨੂੰ ਔਰ ਸਮੁੱਚੇ ਇਸ ਹਲਕੇ ਦੇ ਔਰ ਸਮੁੱਚੇ ਫਰੀਦਕੋਟ ਹਲਕੇ ਦੇ ਜਿੰਨੇ ਕਾਂਗਰਸੀ ਲੀਡਰ ਸਾਹਿਬਾਨ ਆ, ਵੋਟਰ ਹੈ, ਸਪੋਰਟਰ ਹੈ, ਜੋ ਵੀ ਸਾਡੇ ਪਰਿਵਾਰ ਨਾਲ ਜੁੜਿਆ ਬੰਦਾ ਕਾਂਗਰਸ ਪਰਿਵਾਰ ਨਾਲ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਬੜੇ ਦ੍ਰਿੜ ਇਰਾਦੇ ਨਾਲ ਇਹ ਕਹਿ ਸਕਦਾ ਕਿ ਇੱਕ ਸਾਡਾ ਜਿਹੜਾ ਕਾਂਗਰਸ ਪਾਰਟੀ ਦਾ ਜਿਹੜਾ ਨੁਮਾਇੰਦਾ ਭੇਜਿਆ, ਬਹੁਤ ਵਧੀਆ, ਬੜੇ ਵਧੀਆ ਪਾਰਖੂ ਅੱਖ ਨਾਲ ਬਹੁਤ ਵਧੀਆ ਕੈਂਡੀਡੇਟ ਲੋਕਾਂ ਦੇ ਵਿੱਚ ਦਿੱਤਾ ਔਰ ਲੋਕਾਂ ਦਾ ਇੱਕ ਮਨਪਸੰਦ ਕੈਂਡੀਡੇਟ ਆ ਔਰ ਇਹ ਉਸ ਲੋਕਾਂ ਦੀ ਜਿਹੜੀ ਪਸੰਦ ਆ ਉਹ ਤੇ ਹਮੇਸ਼ਾ ਖਰੇ ਉਤਰਨਗੇ।
ਹਾਂਜੀ ਪ੍ਰਧਾਨ ਜੀ, ਅੱਜ ਸ਼ਾਰਟ ਨੋਟਿਸ ਦੇ ਉੱਪਰ ਜਿਹੜੀ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਦੇ ਵਰਕਰ ਇਕੱਠੇ ਹੋਏ ਨੇ, ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਰਹੇਗਾ?
ਕੱਲ ਰਾਤ ਹੀ ਜਦੋਂ ਅਫੀਸ਼ੀਅਲ ਤੌਰ ਤੇ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ ਹਲਕਾ ਫਰੀਦਕੋਟ ਤੋਂ ਕਾਂਗਰਸ ਆਈ ਪਾਰਟੀ ਨੇ ਆਪਦਾ ਕੈਂਡੀਡੇਟ ਨਾਮਜ਼ਦ ਕੀਤਾ ਹੈ, ਉਦੋਂ ਹੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਸੀ।
ਕਿਉਂਕਿ ਵਰਕਰਾਂ ਦੀਆਂ ਜੋ ਉਮੀਦਾਂ ਸੀਗੀਆਂ, ਜਿਵੇਂ ਹਰੀ ਸਿੰਘ ਸਾਈ ਜੀ ਨੇ ਦੱਸਿਆ ਵੀ ਇੱਕ ਪੰਜ ਬੰਦਿਆਂ ਦਾ ਪੈਨਲ ਸੀਗਾ, ਉਹ ਤੇ ਤੁਸੀਂ ਡਿਜੀਟਲ ਤੇ ਆਮ VOTING ਵੀ ਕੀਤੀ ਹੈ, ਉਹ ਸਾਹੋਕੇ ਦੀ ਚੁਆਇਸ ਸਾਰਿਆਂ ਨੂੰ ਉੱਪਰ ਆਈ ਹੈ। ਪਾਰਟੀ ਨੇ ਉਸ ਚੁਆਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਰੇ ਹੀ ਪਿਛੋਕੜ ਦਾ ਤੇ ਸਾਰਾ ਜਿਹੜਾ ਉਹਨਾਂ ਦਾ ਛਾਣਬੀਣ ਕਰਨ ਤੋਂ ਬਾਅਦ ਸਾਰਿਆਂ ਤੋਂ ਨਿਵੇਕਲੇ ਕੱਢ ਕੇ ਇਹ ਸਾਨੂੰ ਬਹੁਤ ਵਧੀਆ ਨਫੀਸ ਕੈਂਡੀਡੇਟ ਦਿੱਤੇ ਹੈ। ਔਰ ਵਰਕਰ ਜਿੱਥੇ ਜਿੱਥੇ ਮੈਂ ਵਰਕਰਾਂ ਦਾ ਧੰਨਵਾਦ ਕਰਦਾ ਹਾਂ, ਵਰਕਰ ਵਧਾਈ ਦੇ ਪਾਤਰ ਹੈ। ਔਰ ਵਰਕਰਾਂ ਦੀ ਤਰਫੋਂ, ਨਿਹਾਲ ਸਿੰਘ ਹਲਕੇ ਦੀ ਤਰਫੋਂ, ਨਿਹਾਲ ਸਿੰਘ ਨਗਰ ਸ਼ਹਿਰ ਦੀ ਤਰਫੋਂ ਮੈਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਦਾ ਵੀ ਵਰਕਰਾਂ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਵਧੀਆ ਕੈਂਡੀਡੇਟ ਦਿੱਤਾ ਹੈ। ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਜੋ ਅਸੀਂ ਫੀਡਬੈਕ ਦਿੱਤੀ ਸੀਗੀ, ਉਸ ਫੀਡਬੈਕ ਦੇ ਮੁਤਾਬਕ ਅਸੀਂ ਨਿਹਾਲ ਸਿੰਘ ਹਲਕਾ ਹੀ ਨਹੀਂ, ਪੂਰੇ ਫਰੀਦਕੋਟ ਕੰਸਟੀਚੁਐਂਸੀ ਪੰਜਾਬ 'ਚ ਇੱਕ ਨੰਬਰ ਤੇ ਅਸੀਂ ਲੀਡ ਲੈ ਕੇ ਇਹ ਬੀਬੀ ਸਾਹੋਕੇ ਨੂੰ ਵੱਡੀ ਪੰਚਾਇਤ ਦੇ ਵਿੱਚ, ਜਿਹੜੀ ਹਿੰਦੁਸਤਾਨ ਦੀ ਵੱਡੀ ਪੰਚਾਇਤ ਪਾਰਲੀਮੈਂਟ ਆ, ਉੱਥੇ ਭੇਜੀਏ ਤਾਂ ਕਿ ਸਾਡੇ ਫਰੀਦਕੋਟ ਹਲਕੇ ਦੀ ਉਹ ਆਵਾਜ਼ ਬਣ ਸਕਣ, ਸਾਡੇ ਨਿਹਾਲ ਸਿੰਘ ਵਾਲਾ ਜੋ ਵਿਕਾਸ ਪੱਖੋਂ ਅਧੂਰਾ ਹੈ, ਪਛੜਿਆ ਹੋਇਆ ਹੈ, ਉਹਦਾ ਵਿਕਾਸ ਹੋ ਸਕੇ।